ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੇ ਜ- ਇੱਥੇ ਜੈਸੇ ਅ, ਤੁਹਾਨੂੰ ਸਭ ਨੂੰ ਪਤਾ ਹੈ ਕਿ ਖਾਲਸਾ ਰਾਜ ਦੀ ਜਿਹੜੀ ਕੰਪੇਨ ਚੱਲਦੀ ਪਈ ਏ ਕਿ ਖਾਲਸਾ ਰਾਜ ਬਣੇਗਾ, ਇੱਕ ਇਹੋ ਜਿਹਾ ਰਾਜ ਜਿੱਥੇ ਸਿੱਖਾਂ ਨੂੰ ਸਿੱਖਾਂ ਦੇ ਹਕੂਕ ਲੱਭਣਗੇ ਤੇ ਅ, ਜਿੱਥੇ ਸਿੱਖ ਆਪਣੀ ਮਰਜ਼ੀ ਦਾ ਨਿਜ਼ਾਮ ਬਣਾ ਸਕਣਗੇ, ਆਪਣੀ ਮਰਜ਼ੀ ਦੇ ਫੈਸਲੇ ਕਰ ਸਕਣਗੇ ਤੇ ਇੱਕ ਐਸਾ ਅ, ਠੀਕ ਹੈ, ਇਨਸਾਫ ਦਾ ਨਿਜ਼ਾਮ ਹੋਏਗਾ ਜਿੱਥੇ ਸਿੱਖਾਂ ਨੂੰ ਪੂਰੀ ਆਜ਼ਾਦੀ ਹੋਏਗੀ। ਤੇ ਇੱਕ ਐਸੀ ਕੰਟਰੀ ਦਾ ਜਿਹੜਾ ਖਾਬ ਹੈ ਉਹ ਇਨਸ਼ਾਅੱਲਾ ਬਹੁਤ ਜਲਦ ਪੂਰਾ ਹੋਏਗਾ। ਅੱਜ ਦੀ ਵੀਡੀਓ ਐਸੇ ਹਵਾਲੇ ਤੋਂ ਹੈ। ਤੇ ਇੱਥੇ ਜਿਹੜੇ ਰੈਫਰੈਂਡਮ ਵੋਟਿੰਗ ਜਿਹੜੀ ਹੈ ਪੂਰੀ ਦੁਨੀਆ 'ਚ ਹੁੰਦੀ ਪਈ ਹੈ, ਰੈਫਰੈਂਡਮ ਵੋਟਿੰਗ ਲਾਈਕ ਇਹਦੇ ਵਿੱਚ ਅ, ਬਹੁਤ ਸਾਰੇ ਸਿੱਖ ਜਿਹੜਾ ਆਪਣਾ ਅ, ਹਿੱਸਾ ਪਾਉਂਦੇ ਪਏ ਨੇ, ਵੋਟ ਪਾਉਂਦੇ ਪਏ ਨੇ। ਤੇ ਨਾ ਸਿਰਫ ਸਿੱਖ ਬਲਕਿ ਇੱਥੇ ਪੂਰੀ ਦੁਨੀਆ ਤੋਂ ਜਿਹੜੀ ਸਪੋਰਟ ਹੈ ਉਹ ਖਾਲਸਾ ਰਾਜ ਨੂੰ ਲੱਭਦੀ ਪਈ ਹੈ। ਅੱਜ ਦੀ ਵੀਡੀਓ ਇਹਦੇ ਹਵਾਲੇ ਤੋਂ ਹੈ, ਅ, ਇਸ ਰੈਫਰੈਂਡਮ ਵਿੱਚ ਕੀ ਹੁੰਦਾ ਪਿਆ ਹੈ, ਕੀ ਚੱਲਦਾ ਪਿਆ ਹੈ, ਅੱਜ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
में अपने वतन खालिस्तान को हासिल करने का काबिल दीद जज्बा है। सीनियर आज़ादी पसंद रहनुमा डॉक्टर बख्शीश सिंह संधू का कहना है कि कैलगरी में होने वाले रेफरेंडम में रिकॉर्ड तादाद में शिरकत करेगी। उन्होंने ये बात जियो न्यूज़ के नुमाइंदे मुर्तज़ा अली शाह को इंटरव्यू में कही।
कनाडा के शहर कैलगरी में खालिस्तान रेफरेंडम की वोटिंग होने जा रही है अट्ठाईस जुलाई को, जिसमें हज़ारों सिखों की पार्टिसिपेशन एक्सपेक्टेड है। हम बात करते हैं कौंसिल ऑफ खालिस्तान के प्रेसिडेंट डॉक्टर बख्शीश सिंह संधू से, जो सिख्स फॉर जस्टिस तंजीम जो खालिस्तान रेफरेंडम करा रही है उसके भी को फाउंडर हैं। डॉक्टर साहब, जो खालिस्तान रेफरेंडम यहाँ वोटिंग होने जा रही है, आपका क्या अंदाज़ा है, कितने लोग इसमें शिरकत करेंगे?
ਵੇਖੋ ਜੀ, ਅਹ ਇੱਥੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਲੋਕੀ ਬੜੇ ਐਕਸਾਈਟਡ ਨੇ ਕਿ ਪੰਜਾਬ ਦੀ ਆਜ਼ਾਦੀ ਵਾਸਤੇ ਜਿਹੜਾ ਰੈਫਰੈਂਡਮ ਹੋ ਰਿਹਾ ਵਾ, ਉਹਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਦੇ ਵਿੱਚ ਉਹ ਸ਼ਾਮਲ ਹੋਣਾ ਚਾਹੁੰਦੇ ਨੇ। ਤੇ ਮੈਨੂੰ ਲੱਗਦਾ ਵੀ ਇੱਥੇ ਜਿਹੜੇ ਨੇ ਕਾਫੀ ਰਿਕਾਰਡ ਜਿਹੜੇ ਆ ਉਹ ਟੁੱਟ ਜਾਣਗੇ, ਕਿਉਂਕਿ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਇਹ ਚਾਹਤ ਆ ਕਿ ਉਹ ਪੰਜਾਬ ਨੂੰ ਆਜ਼ਾਦ ਕਰਨ ਤੇ ਰੈਫਰੈਂਡਮ ਕਰਾ ਕੇ ਆਪਣੀਆਂ ਵੋਟਾਂ ਪਾ ਕੇ ਸ਼ਾਂਤਮਈ ਤਰੀਕੇ ਨਾਲ ਪੰਜਾਬ ਨੂੰ ਆਜ਼ਾਦ ਕਰਨਾ ਚਾਹੁੰਦੇ ਨੇ।
जो हरदीप सिंह निज्जर का यहाँ कत्ल हुआ, अ, यहाँ जो कनाडा का दूसरा बड़ा शहर है वहाँ पे, उसके बाद यहाँ पे जो कनाडा में बहुत बड़ी तादाद में एक मिलियन से ज़्यादा यहाँ पर सिख आबाद हैं, क्या यहाँ पर फीलिंग्स है लोगों की, क्या जज्बात हैं सिखों के यहाँ पर?
ਅ, ਇਹ ਜਿਹੜੀ ਆ ਕਿ ਸ਼ਹੀਦ ਅ, ਹਰਦੀਪ ਸਿੰਘ ਨਿੱਜਰ ਦੀ ਜਿਹੜੀ ਆ ਉਹ ਸ਼ਹੀਦੀ ਦੇ ਨਾਲ ਸਾਰੀ ਸਿੱਖ ਕੌਮ ਜਿਹੜੀ ਆ ਇਕਜੁੱਟ ਹੋ ਚੁੱਕੀ ਆ, ਗੈਲਵਨਾਈਜ਼ ਹੋ ਚੁੱਕੀ ਆ, ਕਿਉਂਕਿ ਉਹ ਸਾਰੇ ਸਿੱਖ ਸਮਝਦੇ ਨੇ ਕਿ ਜੇ ਸ- ਅਸੀਂ ਪੰਜਾਬ ਵਿੱਚ ਆਪਣੇ ਹੱਕ ਮੰਗਦੇ ਆ ਤੇ ਸਾਡੇ ਤੇ ਤਸ਼ੱਦਦ ਕੀਤੀ ਜਾਂਦੀ ਆ, ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਜਾਂਦੀ ਆ, ਸਾਡੀ ਨਸਲਕੁਸ਼ੀ ਕੀਤੀ ਜਾਂਦੀ ਆ।
कनाडा के शहर कैलगरी में खालिस्तान रेफरेंडम की वोटिंग की तैयारी मुकम्मल हो चुकी है। हम बात करते हैं सिख्स फॉर जस्टिस के रहनुमा अवतार सिंह के साथ, जो इस पूरे अमल में शामिल रहे हैं। इस वोटिंग के हवाले से सरदार साहब, आपकी क्या उम्मीद है, कितने एक लोग जो जो कैलगरी में जो इस वोटिंग में हिस्सा लेंगे?
ਇਹ ਬਿਲਕੁਲ ਜੀ, ਅੱਜ ਅਸੀਂ ਉੱਥੇ ਖਲੋਤੇ ਹਾਂ ਸੈਂਟਰ ਜਿਹੜਾ ਕੈਲਗਰੀ ਸੈਂਟਰ ਪਲਾਜ਼ਾ, ਉਹਦੇ ਉੱਤੇ ਸਾਰੀਆਂ ਟੋਟਲ ਮੁਕੰਮਲ ਹੋ ਚੁੱਕੀਆਂ ਨੇ ਜਿੰਨੀਆਂ ਵੀ ਚਾਹੀਦੀਆਂ ਸੀਗੀਆਂ। ਤੇ ਅੱਜ ਅਸੀਂ ਖਲੋਤੇ ਹਾਂ ਜਥੇਦਾਰ ਦੀਪ ਸਿੰਘ ਨਿੱਝਰ ਤੇ ਬਾਕੀ ਜਿਹੜੇ ਅੱਠ ਸਿੰਘ ਹੋਰ ਨੇ ਸਾਡੇ ਸ਼ਹੀਦ, ਉਹਨਾਂ ਦੇ ਨਾਂ ਤੇ ਜਿਹੜੀਆਂ ਵੋਟਾਂ ਨੇ ਉਹ ਇੱਥੇ ਕੈਲਗਰੀ ਦੇ ਵਿੱਚ ਪੈ ਰਹੀਆਂ ਨੇ। ਸਾਰੀ ਅਲਬਰਟਾ ਸਟੇਟ ਦੇ ਵਿੱਚੋਂ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਬੱਸਾਂ ਦਾ ਜਿਹੜਾ ਕਾਫਲਾ ਵਾ ਉਹ ਆਲਮੋਸਟ ਤੁਰ ਚੁੱਕਾ ਵਾ, ਰਾਤ ਤੱਕ ਇੱਥੇ ਪਹੁੰਚ ਜਾਏਗਾ। ਤੇ ਅਸੀਂ ਸਮਝਦੇ ਹਾਂ ਵੀ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਵੋਟਾਂ, ਜਿੱਦਾਂ ਸਰੀ ਦੇ ਵਿੱਚ ਲਾਈਨਾਂ ਲੱਗੀਆਂ ਸੀ ਲੱਖਾਂ ਦੀ ਤਾਦਾਦ ਦੇ ਵਿੱਚ, ਇਸੇ ਤਰ੍ਹਾਂ ਹੀ ਕੈਲਗਰੀ ਦੇ ਵਿੱਚ ਲੱਗਣਗੀਆਂ। ਕੈਲਗਰੀ ਵਾਲੇ ਵੀ ਕਹਿੰਦੇ ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਵਾ ਉਹ ਬੀਟ ਕਰਾਂਗੇ।
तो वजह क्या है कि जो सिख्स इस वक्त इतने चार्ज हैं? क्या वजह यह है कि हरदीप सिंह निज्जर का जो कत्ल हुआ और जो सिख्स फॉर जस्टिस के रहनुमा गुरपतवंत सिंह पन्नू, उन पे असैसिनेशन अटेम्प्ट हुई, जो उनके जो असैसिन थे, जो प्लॉट था वो पकड़े भी गए, उसके बाद क्या है कि सिख्स इस हद तक चार्ज हुए हुए हैं?
ਇਹ ਬਿਲਕੁਲ ਜੀ, ਜਿਹੜੇ ਜਥੇਦਾਰ ਦੀਪ ਸਿੰਘ ਨਿੱਝਰ ਜਿਹੜੇ ਸੀਗੇ ਉਹ ਸਿੱਖਸ ਫਾਰ ਜਸਟਿਸ ਦੇ ਕੋਆਰਡੀਨੇਟਰ ਸੀ ਸਾਰੇ ਕੈਨੇਡਾ ਦੇ, ਤੇ ਉਹਨਾਂ ਨੂੰ ਜਦੋਂ ਭਾਰਤੀ ਏਜੰਸੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਜਨਰਲ ਕੌਂਸਲ ਨੇ ਸਿੱਖਸ ਫਾਰ ਜਸਟਿਸ ਦੇ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਘੜੀਆਂ ਗਈਆਂ ਤੇ ਉਹ ਨਿਖਿਲ ਗੁਪਤਾ ਵਰਗੇ ਜਿਹੜੇ ਨੇ ਉਹ ਫੜੇ ਗਏ ਤੇ ਅਮਰੀਕਾ ਜਿਹੜੀ ਆ ਉਹਨਾਂ ਨੂੰ ਚੁੱਕ ਕੇ ਇੱਥੇ ਲੈ ਆਈ ਆ। ਇਸ ਕਰਕੇ ਸਿੱਖ ਕੌਮ ਦੇ ਵਿੱਚ ਇੱਕ ਨਿੱਝਰ ਉਹਨਾਂ ਸ਼ਹੀਦ ਕਰਤਾ, ਪਰ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਨਿੱਝਰ ਜਿਹੜੇ ਨੇ ਹੋਰ ਪੈਦਾ ਹੋ ਗਏ ਨੇ। ਮੈਂ ਸਮਝਦਾ ਹਾਂ ਲੋਕਾਂ ਦੇ ਵਿੱਚ ਇਹ ਅਹਿਸਾਸ ਹੋ ਗਿਆ ਕਿ ਸਾਨੂੰ ਭਾਰਤ ਨੇ ਗੁਲਾਮ ਕੀਤਾ ਤੇ ਅਸੀਂ ਆਪਣੀ ਆਜ਼ਾਦੀ ਦੇ ਵਾਸਤੇ ਵੋਟ ਜਿਹੜੀ ਆ ਉਹ ਕਰਨੀ ਆ। ਵੋਟ ਪਾਉਣਾ ਕੋਈ ਜੁਰਮ ਨਹੀਂ ਹੈਗਾ। ਜੇ ਵੋਟ ਪਾਉਣਾ ਜੁਰਮ ਹੋਵੇ ਤੇ ਭਾਰਤੀ ਰੋਜ਼ ਵੋਟਾਂ ਪਾਉਂਦੇ ਨੇ। ਇਸ ਕਰਕੇ ਉਹ ਟੈਰਰਿਸਟ ਨੇ, ਨਾ ਕਿ ਸਿੱਖ।
खबरें ये भी हैं कि आपके ऊपर भी इंडिया की जो इंटेलिजेंस एजेंसी है उनकी तरफ से आपकी लाइफ को थ्रेट है, तो कैसे आप आपको क्या अमेरिकन इंटेलिजेंस ने कभी इस हवाले से बातचीत की?
ਇਹ ਬਿਲਕੁਲ ਜੀ, ਪਹਿਲੀ ਗੱਲ ਵੀ ਅਸੀਂ ਡਰਦੇ ਨਹੀਂ ਕਿਸੇ ਕੋਲੋਂ। ਜਿਹੜੀ ਮੌਤ ਆ ਉਹ ਅਟੱਲ ਸੱਚਾਈ ਆ, ਆਉਣੀ ਆਉਣੀ ਆ। ਮਰਨ ਲਿਖਾਏ ਮੰਡਲ ਮੇ ਆਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਇਸ ਕਰਕੇ ਆਪਾਂ ਤੇ ਮੈਦਾਨੇ ਜੰਗ ਦੇ ਵਿੱਚ ਚੱਲ ਰਹੇ ਆ। ਸਿੱਖ ਦਾ ਕੰਮ ਹੀ ਇਹ ਆ ਕਿ ਮੈਦਾਨੇ ਜੰਗ ਦੇ ਵਿੱਚ ਲਾ ਕੇ ਭਾਰਤ ਦੀ ਉਹ ਕੋਈ ਗੋਲੀ ਨਹੀਂ ਬਣੀ ਜਿਹੜੀ ਸਿੱਖ ਕੌਮ ਨੂੰ ਕਦੀ ਖਤਮ ਕਰ ਸਕੇ। ਇਸ ਕਰਕੇ ਅਸੀਂ ਸ਼ਰੇਆਮ ਕੰਪੇਨ ਕਰਦੇ ਹਾਂ, ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿੰਦੇ ਹਾਂ। ਇਸ ਕਰਕੇ ਸਾਨੂੰ ਉਹਨਾਂ ਦਾ
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ, ਪਾਕਿਸਤਾਨ ਮੀਡੀਆ ਤੇ ਇਹ ਰਿਪੋਰਟ ਚੱਲਦੀ ਪਈ ਏ।
ਖਾਲਿਸਤਾਨ ਰੈਫਰੈਂਡਮ ਨੂੰ ਲੈ ਕੇ ਕਿ ਕਿਸ ਤਰ੍ਹਾਂ ਕੈਨੇਡਾ ਦੇ ਵਿੱਚ ਲੋਕੀ ਵੱਧ ਚੜ੍ਹ ਕੇ ਵੋਟ ਪਾਉਂਦੇ ਪਏ ਨੇ। ਖਾਲਸਾ ਰਾਜ ਦਾ ਰੈਫਰੈਂਡਮ ਜਿਹੜਾ ਉਹਨੂੰ ਸਕਸੈਸਫੁਲ ਬਣਾਉਣ ਵਾਸਤੇ ਹਰ ਕੋਈ ਜਿਹੜਾ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਪਿਆ। ਤੇ ਇੱਥੇ ਇਹਨਾਂ ਨੇ ਲਾਈਕ ਗੱਲਾਂ ਕੀਤੀਆਂ ਕਿ ਕਿਸ ਤਰ੍ਹਾਂ ਹਰ ਥਾਂ ਤੋਂ ਹੁਣ ਨਿੱਜਰ ਸਿੰਘ ਇੱਕ ਨਵਾਂ ਨਿਕਲ ਕੇ ਸਾਹਮਣੇ ਆਂਦਾ ਪਿਆ, ਤੇ ਜਿਹੜੇ ਲੋਕ ਚਾਹੁੰਦੇ ਨੇ ਕਿ ਖਾਲਸਾ ਰਾਜ ਨਾ ਬਣੇ, ਉਹਨਾਂ ਦੀਆਂ ਜਿਹੜੀਆਂ ਉਮੀਦਾਂ ਜਿਹੜੀਆਂ ਨੇ ਟੁੱਟਦੀਆਂ ਨਜ਼ਰ ਆਉਂਦੀਆਂ ਪਈਆਂ ਨੇ, ਕਿਉਂਕਿ ਜਿੱਥੇ ਵੀ ਇੱਥੇ ਖਾਲਸਾ ਰੈਫਰੈਂਡਮ ਹੁੰਦਾ ਪਿਆ, ਹਰ ਥਾਂ ਤੇ ਜਿਹੜੀ ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਹੈ ਉਹ ਨਜ਼ਰ ਆਉਂਦੀ ਪਈ ਹੈ। ਤੇ ਅੱਜ ਦੇ ਦੌਰ ਵਿੱਚ ਰੈਫਰੈਂਡਮ ਦੇ ਥਰੂ ਕੰਟਰੀਜ਼ ਜਿਹੜੀਆਂ ਨੇ ਬਣਦੀਆਂ ਨੇ, ਕਿਉਂਕਿ ਇੱਥੋਂ ਬਹੁਤ ਵੱਡੀ ਹਮਾਇਤ ਜਿਹੜੀ ਹੈ ਆਲਰੇਡੀ ਖਾਲਸਾ ਰਾਜ ਨੂੰ ਹਾਸਿਲ ਹੋ ਚੁੱਕੀ ਹੈ, ਤੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਹੁਣ ਖਾਲਸਾ ਰਾਜ ਦੇ ਨਾਲ ਖਲੋਤੀ ਦੀਆਂ ਨੇ। ਤੇ ਅਸੀਂ ਉਮੀਦ ਕਰਨੇ ਹਾਂ ਕਿ ਖਾਲਸਾ ਰਾਜ ਬਹੁਤ ਜਲਦ ਆਏ ਤੇ ਜਿਹਦੇ ਵਿੱਚ ਸਿੱਖ ਆਪਣੀ ਮਰਜ਼ੀ ਦੇ ਨਾਲ, ਆਜ਼ਾਦੀ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਪਰੇਸ਼ਾਨ ਤਾਂ ਵੀ ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ। ਜਿਹੜੀ ਹੈ ਉਹ ਨਜ਼ਰ ਆਉਂਦੀ ਪਈ ਹੈ। ਤੇ ਅੱਜ ਦੇ ਦੌਰ ਵਿੱਚ ਰੈਫਰੈਂਡਮ ਦੇ ਥਰੂ ਕੰਟਰੀਜ਼ ਜਿਹੜੀਆਂ ਨੇ ਬਣਦੀਆਂ ਨੇ, ਕਿਉਂਕਿ ਇੱਥੋਂ ਬਹੁਤ ਵੱਡੀ ਹਮਾਇਤ ਜਿਹੜੀ ਹੈ ਆਲਰੇਡੀ ਖਾਲਸਾ ਰਾਜ ਨੂੰ ਹਾਸਿਲ ਹੋ ਚੁੱਕੀ ਹੈ, ਤੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਹੁਣ ਖਾਲਸਾ ਰਾਜ ਦੇ ਨਾਲ ਖਲੋਤੀ ਦੀਆਂ ਨੇ। ਤੇ ਅਸੀਂ ਉਮੀਦ ਕਰਨੇ ਹਾਂ ਕਿ ਖਾਲਸਾ ਰਾਜ ਬਹੁਤ ਜਲਦ ਆਏ ਤੇ ਜਿਹਦੇ ਵਿੱਚ ਸਿੱਖ ਆਪਣੀ ਮਰਜ਼ੀ ਦੇ ਨਾਲ, ਆਜ਼ਾਦੀ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਪਰੇਸ਼ਾਨ ਤਾਂ ਵੀ ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।